ਸੋ ਦੋਸਤੋ, ਗੋਰਾ ਟਾਈਲ ਤੇ ਲੱਗਣ ਜਾ ਰਹੀ ਆ ਸਮਰ ਦੀ ਸਭ ਤੋਂ ਵੱਡੀ ਧਮਾਕਾ ਸੇਲ, ਜਿੱਥੇ ਕਿ ਤੁਹਾਨੂੰ ਇਸ ਤਰ੍ਹਾਂ ਦੀਆਂ ਵੱਡੀਆਂ ਵੱਡੀਆਂ ਟਾਈਲਾਂ ਦੇਣ ਜਾ ਰਹੇ ਆ ਬਹੁਤ ਹੀ ਘੱਟ ਰੇਟਾਂ ਦੇ ਵਿੱਚ। ਬਾਈ ਜੀ, ਮਾਰਕੀਟ ਦਾ ਰੇਟ ਆ 70 ਰੁਪਏ ਫੁੱਟ, ਕੀ ਰੇਟ ਦੇ ਰਹੇ ਹੋ ਫਿਰ?
ਇਹ ਦਿੱਤਾ ਜੀ 30 ਰੁਪਏ ਫੁੱਟ ਦੇ ਵਿੱਚ ਸਰ, 32 64 ਦਾ ਸਾਈਜ਼, ਡਾਰਕ ਕਲਰ ਜੀ, 30 ਰੁਪਏ ਫੁੱਟ ਦੇ ਵਿੱਚ। ਕੁਆਲਿਟੀ ਵੀ ਚੈੱਕ ਕਰ ਲਓ ਜੀ ਤੁਸੀਂ।
ਆ ਭਾਜੀ ਦਿਖਾ ਦਿਓ ਜਰਾ ਕਿ ਪਟਾਕੇ ਪੈਂਦੇ ਆ ਪੂਰੇ ਦੇ, ਟਾਈਲਾਂ ਦਿਖਾ ਦਿਓ ਕਿ ਅਨਬ੍ਰੇਕੇਬਲ ਟਾਈਲਾਂ ਤੁਹਾਨੂੰ ਗੋਰਾ ਟਾਈਲ ਤੇ ਮਿਲਣ ਵਾਲੀਆਂ ਵਾ ਸਿਰਫ ਤੇ ਸਿਰਫ 30 ਰੁਪਏ ਫੁੱਟ ਦੇ ਵਿੱਚ। ਤੇ ਇਹਦੇ ਡਿਜ਼ਾਈਨ ਦਿਖਾਓ ਭਾਜੀ, ਡਿਜ਼ਾਈਨ ਕਿੱਡੇ ਨਜ਼ਾਰੇਦਾਰ ਆ ਜੀ। ਸੋ ਬਿਲਕੁਲ
ਲਓ ਸਰ, ਲਓ ਤੁਸੀਂ ਚੈੱਕ ਕਰ ਲਓ ਜੀ, ਕੁਆਲਿਟੀ ਵੀ ਚੈੱਕ ਕਰ ਲਓ ਤੇ ਡਿਜ਼ਾਈਨ ਵੀ ਚੈੱਕ ਕਰ ਲਓ। ਦਿੱਤੇ ਕੀ ਰੇਟ ਹੈ? ਓਨਲੀ 30 ਰੁਪਏ ਫੁੱਟ ਦੇ ਵਿੱਚ ਜੀ।
ਸੋ ਬਿਲਕੁਲ ਇਹ
32 32 64 ਦੀਆਂ ਟਾਈਲਾਂ ਜੀ 30 ਰੁਪਏ ਫੁੱਟ ਦੇ ਵਿੱਚ ਸਰ, ਚੈੱਕ ਕਰ ਲਓ ਜੀ ਤੁਸੀਂ।
ਇਹ ਭਾਜੀ ਇੱਧਰ ਟਾਈਲ ਬਹੁਤ ਵੱਡੀ ਜੇ, ਇਹਦਾ ਪਟਾਕਾ ਪੈ ਜਾਣਾ ਜੇ, ਇਹ ਨਾ ਸੁੱਟਿਓ ਭਾਜੀ।
ਸਰ, ਇਹ ਵੀ ਸੁੱਟ ਕੇ ਦਿਖਾਵਾਂਗੇ ਤੁਹਾਨੂੰ, ਕੁਆਲਿਟੀ ਚੈੱਕ ਕਰਾਵਾਂਗੇ। 4-6 ਦੀ ਟਾਈਲ ਹੈ ਜੀ ਇਹ।
ਇਹ ਭਾਜੀ 4x6 ਦੀ ਟਾਈਲ।
4 ਬਾਈ 6 ਦੀ ਟਾਈਲ ਹੈ, ਬੰਦੇ ਤੋਂ ਵੱਡੀ ਸਾਈਜ਼ ਹੈ ਜੀ, ਬੰਦੇ ਤੋਂ ਵੱਡਾ ਸਾਈਜ਼ ਹੈ, 4 ਬਾਈ 6 ਦਾ ਸਾਈਜ਼। ਛੱਡ ਦਿਓ ਤੁਸੀਂ, ਓਨਲੀ 38 ਰੁਪਏ ਫੁੱਟ ਦੇ ਵਿੱਚ। ਦੇਖੋ ਪਟਾਕੇ ਪੈਂਦੇ ਆ ਜੀ।
ਆ ਭਾਜੀ ਦਿਖਾ ਦਿਓ ਕਿ ਪੈਂਦੇ ਆ ਗੋਰਾ ਟਾਈਲ ਦੇ ਪਟਾਕੇ ਤੇ 4x6 ਦੀਆਂ ਇਸ ਤਰ੍ਹਾਂ ਦੀਆਂ ਵੱਡੀਆਂ ਵੱਡੀਆਂ ਟਾਈਲਾਂ ਵੀ ਤੁਹਾਨੂੰ ਬਹੁਤ ਹੀ ਵਾਜਬ ਰੇਟਾਂ ਤੇ ਦਵਾਂਗੇ।
ਆਓ ਸਰ, ਤੁਹਾਨੂੰ ਹੋਰ ਵੀ ਬਹੁਤ ਤਰ੍ਹਾਂ ਦੇ ਡਿਜ਼ਾਈਨ, ਆਰਟੀਕਲ ਨਵੇਂ ਨਵੇਂ ਓਨਲੀ 30 ਰੁਪਏ ਫੁੱਟ ਵਾਲੇ ਦਿਖਾਉਣੇ ਆ ਜੀ। 32 64 ਦੇ ਵਿੱਚ ਇਸ ਤਰ੍ਹਾਂ ਦੇ ਇਟਾਲੀਅਨ ਕਲਰ ਸਰ, ਇਹ ਦੇਖੋ, ਚੈੱਕ ਕਰੋ, ਇਟਾਲੀਅਨ ਕਲਰ 32 64 ਦੇ ਵਿੱਚ ਓਨਲੀ 30 ਰੁਪਏ ਫੁੱਟ ਦੇ ਵਿੱਚ ਸਰ। ਚੈੱਕ ਕਰਦੇ ਜਾਓ ਸਰ।
ਸੋ ਬਿਲਕੁਲ ਇੱਧਰ ਭਾਜੀ ਡਿਜ਼ਾਈਨਿੰਗ ਦਿਖਾ ਦਿਓ ਕਿੱਡੀ ਕਮਾਲ ਦੀ।
ਮੈਂ ਕਿਹਾ ਜੀ, ਡਿਜ਼ਾਈਨ ਅਨਲਿਮਟਿਡ, ਸਟਾਕ ਅਨਲਿਮਟਿਡ। ਤੁਸੀਂ ਆਉਣਾ ਕਿੱਥੇ ਆ? ਗੋਰਾ ਟਾਇਲ ਤੇ ਸਰ, ਇੱਕ ਵਾਰੀ ਚੈੱਕ ਜ਼ਰੂਰ ਕਰਕੇ ਜਾਓ ਜੀ।
ਭਾਜੀ, ਜਿਸ ਤਰ੍ਹਾਂ ਇਹ ਵੀ ਡਾਰਕ ਟਾਈਲ ਆ, ਇਹਦੀ ਗੱਲ ਕੀਤੀ ਜਾਵੇ ਤਾਂ ਰੇਟ ਤੇ ਨਹੀਂ ਵੱਧ ਜੂਗਾ ਉਹਦੇ ਨਾਲ?
ਨਹੀਂ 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 ਸਰ, ਗੋਰਾ ਟਾਇਲ ਤੇ ਖੜੇ ਹੋ ਜੀ, ਇੱਕੋ ਸਾਈਜ਼ ਦਾ ਇੱਕੋ ਰੇਟ ਆ, 30 ਰੁਪਏ ਫੁੱਟ ਜੀ।
ਸੋ ਬਿਲਕੁਲ ਇੱਧਰ ਤੁਹਾਨੂੰ ਸਟਾਕ ਦਿਖਾ ਦਈਏ ਭਾਜੀ, ਕੈਮਰਾ ਘੁਮਾ ਦਿਓ ਇੱਕ ਵਾਰੀ ਉੱਧਰ ਦੂਰ ਤੱਕ।
ਆਜੋ ਸਰ, ਆਜੋ ਆਜੋ। ਇਹ ਤਾਂ ਇੱਕੋ ਹੀ ਗੋਦਾਮ ਆ ਜੀ, ਤੁਹਾਨੂੰ ਹੋਰ ਵੀ ਦੂਜੇ ਗੋਦਾਮ 'ਚ ਲੈ ਕੇ ਚੱਲਦਾ ਜੀ, ਉਧਰ ਵੀ ਸਟਾਕ ਦਿਖਾਉਣੇ ਆ ਜੀ ਤੁਹਾਨੂੰ।
ਸੋ ਬਿਲਕੁਲ ਇੱਧਰ ਭਾਜੀ ਕੈਮਰਾ ਘੁਮਾ ਦਿਓ, ਇੱਧਰ ਵੀ ਤੁਹਾਨੂੰ ਸਟਾਕ ਦਿਖਾ ਦਈਏ। ਇਹ ਇੱਕ ਸੈਕਸ਼ਨ ਆ, ਇਸ ਤਰ੍ਹਾਂ ਦੇ ਚਾਰ ਗਡਾਊਨ ਆ ਤੇ ਚਾਰੇ ਗਡਾਊਨ ਤੁਹਾਨੂੰ ਦਿਖਾਵਾਂਗੇ। ਭਾਜੀ, ਉਧਰ ਤੇ ਸਟਾਕ ਬੜਾ ਦਿਖਾਤਾ, 32 64 ਦਾ ਸਟਾਕ ਦਿਖਾਓ ਹੁਣ।
ਆਜੋ ਆਜੋ, ਆਹ ਦੇਖੋ ਜੀ 32 64 ਦਾ, ਨਾਲੇ ਦੇਖ ਲਓ ਗੱਡੀਆਂ ਭਰ ਭਰ ਕੇ ਜਾ ਰਹੀਆਂ 32 64 ਦੀਆਂ ਤੁਹਾਡੇ ਸ਼ਹਿਰਾਂ ਦੇ ਵਿੱਚ। ਸ਼ਹਿਰ ਵੀ ਪਤਾ ਕਰ ਲਓ ਜੀ ਕਿੱਥੇ ਜਾ ਰਹੀ ਹੈ ਗੱਡੀ 32 64।
ਸੋ ਬਿਲਕੁਲ ਭਾਜੀ, ਕਿਹੜੀ ਜਗ੍ਹਾ ਜਾ ਰਿਹਾ ਜੀ ਮਾਲ?
ਇਹ ਮੋਹਾਲੀ ਜਾ ਰਹੀ ਹੈ ਜੀ, ਮੋਹਾਲੀ।
ਸੋ ਬਿਲਕੁਲ ਇੱਧਰ ਤੁਸੀਂ ਵੇਖ ਸਕਦੇ ਜੇ ਕਿ 32 64 ਦਾ ਸਟਾਕ ਜਿਹੜਾ ਵਾ ਮੋਹਾਲੀ ਭਾਜੀ ਚੱਲੇ ਆ। ਤੇ ਇੱਧਰ ਭਾਜੀ ਹੋਰ ਵੀ ਡਿਜ਼ਾਈਨ ਤੇ ਸਟਾਕ ਦਿਖਾਓ ਸਾਨੂੰ।
ਇਹ 30 ਰੁਪਏ ਫੁੱਟ ਦੇ ਵਿੱਚ ਜੀ, ਗੋਰਾ ਟਾਇਲ ਤੇ ਸਮਰ ਮੇਲਾ ਲੱਗਿਆ ਹੋਇਆ, 32 64 ਦੇ ਸਾਈਜ਼ ਸਿਰਫ ਓਨਲੀ 30 ਰੁਪਏ ਫੁੱਟ ਜੀ।
ਤੇ ਭਾਜੀ ਇੱਧਰ ਜਿਹੜਾ ਇਹ ਸਟਾਕ ਪਿਆ ਹੋਇਆ 32 64 ਦਾ।
ਆਜੋ ਸਰ, ਆਜੋ ਆਜੋ, ਸਟਾਕ ਅਨਲਿਮਟਿਡ ਪਿਆ ਹੋਇਆ, ਗੱਡੀਆਂ ਤੇ ਗੱਡੀਆਂ ਆਈ ਜਾਂਦੀਆਂ ਤੇ ਵਿਕੀ ਜਾਂਦੀਆਂ ਜੀ। ਇਹ ਸਾਰਾ 30 ਰੁਪਏ ਫੁੱਟ ਦੇ ਵਿੱਚ ਹੈ ਜੀ, ਚੈੱਕ ਕਰ ਲਓ ਤੁਸੀਂ, ਫਰੈਸ਼ ਸਟਾਕ ਹੈ ਜੀ 32 64 ਦਾ ਜੀ। ਆਹ ਲਓ,
ਸੋ ਬਿਲਕੁਲ ਇੱਧਰ ਦੇਖੋ ਯਾਰ, ਇਟਾਲੀਅਨ ਸੀਰੀਜ਼, ਇਹ ਵੀ ਭਾਜੀ 30 ਰੁਪਏ।
ਇਹ ਵੀ 30 ਰੁਪਏ ਫੁੱਟ ਦੇ ਵਿੱਚ ਸਰ। ਆਜੋ ਜੀ, ਹੋਰ ਵੀ ਦਿਖਾਵਾਂ ਤੁਹਾਨੂੰ। ਆਹ ਦੇਖੋ ਜੀ ਇਟਾਲੀਅਨ,
ਇਹ ਭਾਜੀ ਇਹ ਇਟਾਲੀਅਨ, ਇਹ ਵੀ 30 ਰੁਪਏ ਫੁੱਟ ਦੇ ਵਿੱਚ।
ਇਹ ਵੀ 30 ਰੁਪਏ ਫੁੱਟ ਦੇ ਵਿੱਚ ਜੀ।
ਅਜੀ ਇੱਧਰ ਬੜੀਆਂ ਵੱਡੀਆਂ ਵੱਡੀਆਂ ਟਾਈਲਾਂ ਪਈਆਂ ਵਾ, ਬਾਜ਼ਾਰ ਦੇ ਵਿੱਚ 90 90 100 100 ਰੁਪਏ ਫੁੱਟ ਦੇ ਰਹੇ ਆ, ਤੁਸੀਂ ਦੱਸੋ ਕੀ ਰੇਟ ਦੇਣਾ ਇਹਦਾ?
ਇੱਕ ਇਹ ਦਿੱਤਾ ਜੀ 38 ਰੁਪਏ ਫੁੱਟ ਦੇ ਵਿੱਚ। ਇੱਕ ਹੋਰ ਆਫਰ ਦਿੱਤੀ 4-6 ਦੀ ਟਾਇਲ ਜੀ।
ਭਾਜੀ 4 6 38 ਰੁਪਏ।
4-6 ਦੀ ਟਾਇਲ ਓਨਲੀ 38 ਰੁਪਏ ਫੁੱਟ ਦੇ ਵਿੱਚ। ਸਰ, ਤੁਸੀਂ ਚੈੱਕ ਕਰੋ, ਬੰਦੇ ਤੋਂ ਵੱਡਾ ਸਾਈਜ਼ ਹੈ ਸਰ, ਚੈੱਕ ਕਰੋ ਜੀ, ਆਹ ਦੇਖੋ ਜੀ। ਓ ਹੋ ਹੋ, ਚੱਕਿਆ ਵੀ ਨਹੀਂ ਜਾ ਰਿਹਾ ਪੀਸ ਜੀ, ਆਹ ਦੇਖੋ।
ਸੋ ਬਿਲਕੁਲ ਇੱਧਰ ਭਾਜੀ ਇੱਧਰ ਦਿਖਾਓ ਯਾਰ ਜਰਾ। ਸੋ ਬਿਲਕੁਲ ਇਹ 4-6 ਦਾ ਸਾਈਜ਼ ਭਾਜੀ ਜਿਹੜਾ ਮਾਰਕੀਟ ਦੇ ਵਿੱਚ 80 ਰੁਪਏ, 90 ਰੁਪਏ, 100 ਰੁਪਏ ਆ, ਤੇ ਭਾਜੀ ਕਹਿੰਦੇ ਆ 38 ਰੁਪਏ ਦੇ ਵਿੱਚ ਇਸ ਤਰ੍ਹਾਂ ਦਾ ਸਟਾਕ ਤੁਹਾਨੂੰ ਦਵਾਂਗੇ। ਇਹ ਭਾਜੀ ਉਧਰ ਜਿਹੜਾ ਡਿਜ਼ਾਈਨ ਲੱਗਾ ਹੋਇਆ, ਇਹ ਵੀ 38 ਰੁਪਏ ਜੀ।
ਆ ਇਹ ਵੀ 38 ਰੁਪਏ ਸਰ, 4-6 ਦਾ ਸਟਾਕ ਹੈ ਜੀ, ਇਹ ਵੀ 38 ਰੁਪਏ ਫੁੱਟ ਦੇ ਵਿੱਚ ਜੀ, ਚੈੱਕ ਕਰ ਲਓ।
ਸੋ ਬਿਲਕੁਲ ਇਹ ਵੀ ਤੁਹਾਨੂੰ ਚੱਕ ਕੇ ਦਿਖਾ ਦਿੰਨੇ ਆ, ਬਹੁਤ ਵੱਡੀਆਂ ਵੱਡੀਆਂ ਟਾਈਲਾਂ ਵਾ। ਤੇ ਇੱਧਰ ਵੇਖੋ ਜਰਾ, ਇਹ ਇੱਧਰ ਭਾਜੀ ਸਟਾਕ ਦਿਖਾ ਦਿਓ। ਆ ਲਓ ਜੀ, ਇਹ ਵੱਡੀਆਂ ਵੱਡੀਆਂ ਟਾਈਲਾਂ ਗੋਰਾ ਟਾਈਲ ਤੇ ਤੁਹਾਨੂੰ ਮਿਲਣੀਆਂ ਵਾ ਸਿਰਫ ਤੇ ਸਿਰਫ 38 ਰੁਪਏ ਫੁੱਟ ਦੇ ਵਿੱਚ ਜੀ। ਸੋ ਬਿਲਕੁਲ ਆਓ ਅੱਗੇ ਵੀ ਚੱਲਦੇ ਆ। ਭਾਜੀ ਇਹ ਵੀ ਸਾਰਾ ਸਟਾਕ ਹੀ ਹੈ ਜੀ।
ਹਾਂਜੀ, ਇਹ ਵੀ ਸਾਰਾ ਫਰੈਸ਼ ਸਟਾਕ ਹੈ ਸਰ, 38 ਰੁਪਏ ਫੁੱਟ ਦੇ ਵਿੱਚ ਜੀ। ਖੋਲ ਕੇ ਵੀ ਦਿਖਾ ਦਿੰਨੇ ਆ, ਆਜੋ।
ਸੋ ਬਿਲਕੁਲ ਇਹ ਵੀ ਸਟਾਕ ਤੁਹਾਨੂੰ ਦਿਖਾ ਦਿੰਨੇ ਆ ਖੋਲ ਕੇ। ਸੋ ਡਿਜ਼ਾਈਨਿੰਗ ਕਾਫੀ ਮਿਲਣੀ ਹੈ, ਇੱਧਰ ਦੇਖੋ। ਤਾਂ ਲਓ ਜੀ, ਵਾਹ ਜੀ ਵਾਹ ਭਾਜੀ, ਇਹ ਤੇ ਨਜ਼ਾਰਾ ਹੀ ਲਿਆਤਾ ਜੀ ਯਾਰ। ਇਹ ਵੀ 38 ਰੁਪਏ ਦੇ ਵਿੱਚ ਜੀ।
ਓਨਲੀ 38 ਰੁਪਏ ਫੁੱਟ ਸਰ, ਗ੍ਰੇ ਪੈਟਰਨ ਦੇ ਵਿੱਚ ਵੀ 38 ਰੁਪਏ ਫੁੱਟ ਦੇ ਵਿੱਚ 4-6 ਦੀ ਟਾਇਲ ਜੀ। ਆਰਕੀਟੈਕਟ ਤੋਂ ਸਿਰਫ ਡਿਜ਼ਾਈਨ ਕਢਾਉਣਾ ਹੈ, ਆਉਣਾ ਕਿੱਥੇ ਹੈ? ਗੋਰਾ ਟਾਇਲ ਤੇ ਜੀ। ਭਰ ਭਰ ਕੇ ਆ ਰਹੇ ਆ ਤੇ ਕਸਟਮਰਾਂ ਦੇ ਵੱਡੇ ਵੱਡੇ ਫਾਇਦੇ ਕਰਨੇ ਆ ਜੀ। ਆ ਲਓ, ਸਮਰ ਮੇਲੇ ਤੇ 32 64 ਦੀਆਂ ਟਾਈਲਾਂ ਓਨਲੀ 30 ਰੁਪਏ ਫੁੱਟ ਦੇ ਵਿੱਚ ਜੀ।
ਸੋ ਬਿਲਕੁਲ ਜੇਕਰ ਇਹ ਆਰਟੀਕਲ ਲੈਣੇ ਆ ਤਾਂ ਗੋਰਾ ਟਾਈਲ ਰਾਮਪੁਰਾ ਫੂਲ ਪਹੁੰਚੋ, ਵੀਡੀਓ ਨੂੰ ਸ਼ੇਅਰ ਕਰਕੇ ਪਹੁੰਚੋ ਤੇ ਹੋਰ ਵੀ ਫਾਇਦੇ ਕਰਾਂਗੇ ਤੁਹਾਡੇ।
ਵੀਡੀਓ ਸ਼ੇਅਰ ਕਰਨ ਵਾਲਿਆਂ ਨੂੰ ਦੇਵਾਂਗੇ ਪ੍ਰੀਮੀਅਮ ਵਾਚ ਜੀ।
ਸੋ ਬਿਲਕੁਲ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਇਸ ਤਰ੍ਹਾਂ ਦੀ ਗੋਰਾ ਟਾਈਲ ਦੀ ਵਾਚ ਤੁਹਾਨੂੰ ਮਿਲੂਗੀ ਜੀ।